ਜੀ, ਇਹ ਅ, ਚੌਦਾਂ ਅ, ਤਰੀਕ ਨੂੰ, ਚੌਦਾਂ ਨਵੰਬਰ ਨੂੰ ਅ, ਪਿੰਡ ਜਟਾਣਾ ਨੀਵਾਂ ਦੇ ਨੇੜੇ ਇੱਕ ਅਣਪਛਾਤੀ ਡੈੱਡ ਬੋਡੀ ਜਿਹੜੀ ਹੈ ਅ, ਅ, ਖਮਾਣੋ ਪੁਲਿਸ ਨੇ ਰਿਕਵਰ ਕੀਤੀ ਸੀਗੀ। ਇਹ ਡੈੱਡ ਬੋਡੀ ਦਾ ਜਿਹੜਾ ਫੇਸ ਸੀਗਾ, ਉਹ ਅ, ਪੂਰੇ ਤਰੀਕੇ ਦੇ ਨਾਲ ਡਿਸਟਰੋਏ ਕੀਤਾ ਗਿਆ ਸੀਗਾ ਤੇ ਅ, ਇਸ ਮ੍ਰਿਤਕ ਦੀ ਸ਼ਨਾਖਤ ਨਹੀਂ ਸੀ ਹੋ ਪਾ ਰਹੀ। ਤੇ ਇਸ ਕੇਸ ਦੇ ਵਿੱਚ ਬੜਾ ਵਧੀਆ ਕੰਮ ਕਰਦੇ ਹੋਏ ਅ, ਜਿਹੜੀ ਸਾਡੀ ਸੀਆਈਏ ਦੀ ਟੀਮ ਹੈ, ਐਸਪੀਡੀ ਸਾਹਿਬ ਜਿਹਨੂੰ ਲੀਡ ਕਰ ਰਹੇ ਨੇ ਤੇ ਡੀਐਸਪੀ ਖਮਾਣੋ ਵੱਲੋਂ ਅ, ਪਹਿਲਾਂ ਤਾਂ ਅ, ਉਹ ਜਿਹੜੀ ਬਾਡੀ ਜਿਹੜੀ ਕੰਪਲੀਟਲੀ, ਜਿਹਦਾ ਫੇਸ ਕੰਪਲੀਟਲੀ ਡਿਸਟਰੋਇਡ ਸੀਗਾ, ਉਹਨਾਂ ਨੂੰ ਆਈਡੈਂਟੀਫਾਈ ਕਰਨ ਦੇ ਬਹੁਤ ਹੀ ਸੀਰੀਅਸ ਯਤਨ ਕੀਤੇ ਗਏ, ਜਿਹਦੇ ਵਿੱਚ ਅ, ਸਾਡੇ ਵੱਲੋਂ ਜਿਹੜੀ ਫੋਰੈਂਸਿਕ ਸਾਡੀ ਟੀਮ ਹੈਗੀ ਹੈ, ਉਹਦੀ ਮਦਦ ਦਿੱਤੀ ਗਈ। ਟੈਕਨੀਕਲ ਫੋਰੈਂਸਿਕਸ ਤੇ ਸੀਸੀਟੀਵੀ ਕੈਮਰਾਜ਼ ਦੇ ਥਰੂ ਅਸੀਂ ਇਹਨੂੰ ਟਰੇਸ ਕੀਤਾ ਤੇ ਅ, ਜਿਹੜੇ ਮ੍ਰਿਤਕ ਸੀਗੇ, ਉਹਨਾਂ ਨੂੰ ਅ, ਅ, ਸੁੰਦਰ ਕੁਮਾਰ ਏਲੀਅਸ ਸੁਨੀਲ ਵਜੋਂ ਆਈਡੈਂਟੀਫਾਈ ਕੀਤਾ ਗਿਆ ਤੇ ਇਹ ਅ, ਬਲੌਂਗੀ ਦੇ ਵਿੱਚ, ਮੋਹਾਲੀ ਬਲੌਂਗੀ ਦੇ ਅ, ਰਹਿਣ ਵਾਲੇ ਪਾਏ ਗਏ। ਤੇ ਅ, ਇਹਨਾਂ ਇਹ ਅ, ਇੱਕ ਅ, ਜਿਹੜਾ ਅ, ਕੰਮ ਕਰਦੇ ਸੀਗੇ, ਕੰਟਰੈਕਟਰ ਦੇ ਨਾਲ ਕੰਮ ਕਰਦੇ ਸੀਗੇ, ਅ, ਜਿਹੜੇ ਕਿ ਵੇਟ ਐਜ਼ ਅ ਵੇਟਰ ਕੰਮ ਕਰਦੇ ਸੀਗੇ। ਤੇ ਅਮ, ਉਸ ਤੋਂ ਬਾਅਦ ਇਹਨਾਂ ਦੀ ਫੈਮਿਲੀ ਨੂੰ ਇਤਲਾਹ ਕੀਤਾ ਗਿਆ ਤੇ ਉਹ ਉੱਤਰਾਖੰਡ ਤੋਂ ਇੱਥੇ ਆਏ, ਉਹਨਾਂ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ। ਤੇ ਮੈਂ ਦੱਸਣਾ ਚਾਹੂੰਗੀ ਕਿ ਇੱਕ ਬਹੁਤ ਹੀ ਸੈਂਸੇਸ਼ਨਲ ਮਰਡਰ ਕੇਸ ਸੀਗਾ, ਜਿਹਦੇ ਵਿੱਚ ਅ, ਪੂਰੇ ਫੇਸ ਨੂੰ ਡਿਸਟਰੋਏ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਤਾਂ ਜੋ ਇਹ ਬਾਡੀ ਆਈਡੈਂਟੀਫਾਈ ਨਾ ਕੀਤੀ ਜਾ ਸਕੇ। ਤੇ ਅ, ਅ, ਫਤਿਹਗੜ੍ਹ ਸਾਹਿਬ ਪੁਲਿਸ, ਖਮਾਣੋ ਪੁਲਿਸ ਦੇ ਅ, ਚੰਗੇ ਕੰਮ ਸਦਕੇ ਇਹਨਾਂ ਦੀ ਆਈਡੈਂਟੀਫਿਕੇਸ਼ਨ ਹੋਈ। ਤੇ ਦੌਰਾਨੇ ਤਫਤੀਸ਼ ਇਹ ਗੱਲ ਕਲੀਅਰ ਹੋਈ ਕਿ ਅ, ਅਜੇ ਯਾਦਵ, ਜੋ ਕਿ ਠੇਕੇਦਾਰ ਕੋਲੇ ਕੰਮ ਕਰਦੇ ਸੀਗੇ, ਹੈ ਉਹ ਜੋ ਅਜੇ ਯਾਦਵ, ਜੋ ਕਿ ਠੇਕੇਦਾਰ ਦੇ ਤੌਰ ਤੇ ਕੰਮ ਕਰਦੇ ਸੀਗੇ, ਉਹਨਾਂ ਦੀ ਸਿਸਟਰ ਦੇ ਨਾਲ ਮ੍ਰਿਤਕ ਦੇ ਆਸ਼ਿਕਾਨਾ ਸੰਬੰਧ ਸੀਗੇ, ਜਿਹਦੇ ਕਰਕੇ ਉਹ ਉਹ ਆਪਣੇ ਦਿਲ ਦੇ ਵਿੱਚ ਰੰਜਿਸ਼ ਰੱਖਦੇ ਸੀਗੇ। ਤੇ ਅ, ਆਨੰਦ ਚੌਰਸੀਆ ਅਤੇ ਅਜੇ ਯਾਦਵ ਨੇ ਹਮ ਮਸ਼ਵਰਾ ਹੋ ਕੇ ਤੇ ਅ, ਤੇਰਾਂ ਨਵੰਬਰ ਦੀ ਰਾਤ ਨੂੰ ਇਹਨਾਂ ਨੂੰ ਬਲੌਂਗੀ ਤੋਂ ਮੋਟਰਸਾਈਕਲ ਤੇ ਬਿਠਾ ਕੇ ਅ, ਇੱਥੇ ਲੈ ਕੇ ਆਏ, ਮੋਰਿੰਡੇ ਦਾ ਬਹਾਨਾ ਕਰਕੇ, ਕੰਮ ਦਾ ਬਹਾਨਾ ਕਰਕੇ। ਤੇ ਪਹਿਲਾਂ ਤਾਂ ਅ, ਜਿਹੜਾ ਸੁਨੀਲ ਕੁਮਾਰ ਦਾ ਗਲਾ ਰੱਸੀ ਨਾਲ ਕੁ- ਉਹਨੂੰ ਸਟ੍ਰੈਂਗਲ ਕਰਕੇ, ਘੁੱਟ ਕੇ ਉਹਨੂੰ ਮਾਰਿਆ ਗਿਆ। ਉਸ ਤੋਂ ਬਾਅਦ ਤੇਜ਼ਧਾਰ ਹਥਿਆਰ ਦੇ ਨਾਲ ਮਲਟੀਪਲ ਇੰਜਰੀਜ਼, ਤੀਹ ਤੋਂ ਚਾਲੀ ਸਟੈਬ ਵੂੰਡਸ ਕਰਕੇ ਤੇ ਪੂਰਾ ਫੇਸ ਤੇ ਨੈਕ ਏਰੀਆ ਜਿਹੜਾ ਉਹਨੂੰ ਡਿਸਟਰੋਏ ਕੀਤਾ ਗਿਆ। ਮ੍ਰਿਤਕ ਅ, ਦੀ ਜੋ ਫਾਈਲ ਫੋਟੋ ਹੈ, ਜੋ ਦੱਸਿਆ ਜਾ ਰਿਹਾ, ਉਹਨਾਂ ਦੇ ਦਾੜ੍ਹੀ ਸੀ ਤੇ ਉਹਨਾਂ ਦਾ ਕੰਪਲੀਟਲੀ ਫੇਸ ਡਿਸਟਰੋਏ ਕੀਤਾ ਗਿਆ ਤਾਂ ਜੋ ਅ, ਉਹ ਆਈਡੈਂਟੀਫਿਕੇਸ਼ਨ ਨਾ ਹੋ ਸਕੇ। ਤੇ ਇੱਕ ਬਹੁਤ ਹੀ ਹੀਨੀਅਸ ਕ੍ਰਾਈਮ ਨੂੰ ਇਹਨਾਂ ਨੇ ਅੰਜਾਮ ਅ, ਦਿੱਤਾ। ਤੇ ਉਸ ਤੋਂ ਬਾਅਦ ਜੈਕਟ ਉੱਤੇ ਪਾ ਕੇ ਇਹਨਾਂ ਨੇ ਅ, ਜਟਾਣਾ ਨੀਵਾਂ ਦੇ ਨੇੜੇ ਅ, ਮ੍ਰਿਤਕ ਦੀ ਬਾਡੀ ਇੱਥੇ ਡੰਪ ਕੀਤੀ। ਤੇ ਅ, ਦੌਰਾਨੇ ਤਫਤੀਸ਼ ਐਫ ਆਈ ਆਰ ਰਜਿਸਟਰ ਕਰਨ ਤੋਂ ਬਾਅਦ ਅ, ਬਾਅਦ ਅ, ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਮੋਟਰਸਾਈਕਲ ਹੈ ਜਿਹੜਾ ਅ, ਜਿਹੜਾ ਵਾਰਦਾਤ ਦੇ ਸਮੇਂ ਯੂਜ਼ ਕੀਤਾ ਗਿਆ, ਉਹ ਰਿਕਵਰ ਕੀਤਾ ਗਿਆ ਤੇ ਜਿਹੜੀ ਜੈਕਟ ਹੈ, ਰੱਸੀ, ਚਾਕੂ, ਅ, ਦੋ ਮੋਬਾਈਲ ਫੋਨ ਅਤੇ ਸਮਾਰਟ ਵਾਚ ਜੋ ਕਿ ਮ੍ਰਿਤਕ ਨੇ ਬੰਨ੍ਹੀ ਹੋਈ ਸੀਗੀ, ਅ, ਉਹ ਸਾਰੀਆਂ ਰਿਕਵਰ ਕੀਤੀਆਂ ਗਈਆਂ ਨੇ। ਤੇ ਇਸ ਦੇ ਨਾਲ ਹੀ ਜਿਹੜਾ ਹੈ ਅ, ਪੂਰਾ ਕੇਸ ਟ੍ਰੇਸ ਕੀਤਾ ਗਿਆ ਹੈ। ਤੇ ਮੈਂ ਦੱਸਣਾ ਚਾਹੂੰਗੀ ਕਿ ਇਹਦੇ ਵਿੱਚ ਫੋਰੈਂਸਿਕ ਟੀਮ ਵੱਲੋਂ ਵੀ ਬਹੁਤ ਚੰਗਾ ਕੰਮ ਕੀਤਾ ਗਿਆ, ਕਿਉਂਕਿ ਇਹ ਇੱਕ ਬੜਾ ਹੀ ਕੰਪਲਿਕੇਟਿਡ ਤੇ ਬਲਾਈਂਡ ਕੇਸ ਸੀਗਾ, ਪਰ ਇਹਨੂੰ ਅ, ਬੜੇ ਸੁਚੱਜੇ ਢੰਗ ਦੇ ਨਾਲ ਬੈਕ ਟਰੈਕ ਕਰਕੇ ਅ, ਮ੍ਰਿਤਕ ਨੂੰ ਆਇਡੈਂਟੀਫਾਈ ਕੀਤਾ ਤੇ ਕੇਸ ਨੂੰ ਲੌਜੀਕਲ ਕੰਕਲੂਜਨ ਤੱਕ ਲੈ ਕੇ ਆਏ।
ਟੋਟਲ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਨੇ?
ਕਿੰਨੇ ਟੋਟਲ ਕਿੰਨੇ ਗ੍ਰਿਫਤਾਰ ਕੀਤੇ ਨੇ ਜੀ?
ਇਸ ਕੇਸ ਦੇ ਵਿੱਚ ਦੋ ਅ, ਮੁਲਜ਼ਮ ਜ- ਜਿਹੜੇ ਨੇ, ਜਿਹੜੇ ਪ੍ਰਾਈਮ ਅਕਿਊਜ਼ਡ ਨੇ, ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਦੋਨੋਂ ਗ੍ਰਿਫਤਾਰ ਕਰ ਲਏ।
ਕੋਈ ਪਹਿਲਾਂ ਵੀ ਮਾਮਲੇ ਦਰਜ ਨੇ ਇਹਨਾਂ ਦੇ ਉੱਤੇ?
ਨਹੀਂ, ਪਹਿਲਾਂ ਕੋਈ ਮਾਮਲੇ ਸਾਹਮਣੇ ਨਹੀਂ ਆਇਆ।